Punjab ਦੇ ਬਹੁਚਰਚਿਤ GANGSTER Sukha Kahlwah ਕਤਲ ਮਾਮਲੇ 'ਚ ਨਵਾਂ ਮੋੜ ਆ ਗਿਆ। ਇਸ ਮਾਮਲੇ ਵਿੱਚ ਕਪੂਰਥਲਾ ਦੀ ਅਦਾਲਤ ਨੇ 8 ਮੁਲਜ਼ਮਾਂ ਨੂੰ ਬਾਇੱਜ਼ਤ ਬਰੀ ਕਰ ਦਿੱਤਾ। ਇਸ ਮਾਮਲੇ ਵਿੱਚ ਖਾਸ ਗੱਲ ਇਹ ਰਹੀ ਕਿ ਸਾਰੇ ਪੁਲਿਸ ਅਧਿਕਾਰੀਆਂ ਨੇ ਕਾਬੂ ਕੀਤੇ ਮੁਲਜ਼ਮਾਂ ਨੂੰ ਪਹਿਚਾਨਣ ਤੋਂ ਇਨਕਾਰ ਕਰ ਦਿੱਤਾ। ਕਪੂਰਥਲਾ ਦੀ ਐਡੀਸ਼ਨਲ ਸੈਸ਼ਨ ਕੋਰਟ ਨੇ ਇਸ ਮਾਮਲੇ ਬਾਰੇ ਫੈਸਲਾ ਸੁਣਾਇਆ। ਇਸ ਕੇਸ ਵਿੱਚ ਪੁਲਿਸ ਨੇ 13 ਮੁਲਜ਼ਮ ਬਣਾਏ ਸਨ, 8 ਮੁਲਜ਼ਮਾਂ ਨੂੰ ਬਰੀ ਕਰ ਦਿੱਤਾ ਗਿਆ। GANGSTER Vicky Gondar ਅਤੇ ਪ੍ਰੇਮਾ ਲਾਹੌਰੀਆ ਪੁਲਿਸ ਮੁਕਾਬਲੇ ਵਿੱਚ ਪਹਿਲਾਂ ਹੀ ਮਾਰੇ ਜਾ ਚੁੱਕੇ ਨੇ, ਜਦਕਿ 3 ਹੋਰ ਭਗੌੜੇ ਨੇ। ਪੁਲਿਸ ਨੇ ਇਸ ਕਤਲ ਕੇਸ ਵਿੱਚ 5 ਪੁਲਿਸ ਮੁਲਾਜ਼ਮਾਂ ਅਤੇ ਇੱਕ ਕੈਦੀ, ਜੋ ਕਿ ਸੁੱਖਾ ਕਾਹਲਵਾਂ ਨਾਲ ਵਾਪਸ ਜਾ ਰਿਹਾ ਸੀ, ਨੂੰ ਗਵਾਹ ਬਣਾਇਆ ਸੀ। ਕੇਸ ਦੀ ਸੁਣਵਾਈ ਦੌਰਾਨ ਗਵਾਹ ਬਣਾਏ ਗਏ ਪੰਜੇ ਪੁਲਿਸ ਮੁਲਾਜ਼ਮ ਮੁਲਜ਼ਮਾਂ ਨੂੰ ਪਹਿਚਾਨਣ ਤੋਂ ਮੁਕਰ ਗਏ। ਉਹਨਾਂ ਕਿਹਾ ਕਿ ਉਹ ਗੱਡੀ ਦੇ ਅੱਗੇ ਸਨ, ਇਸ ਲਈ ਕੁਝ ਨਹੀਂ ਵੇਖ ਸਕੇ। ਜਦਕਿ ਸੁੱਖਾ ਕਾਹਲਵਾਂ ਨਾਲ ਗੱਡੀ ਵਿੱਚ ਬੈਠੇ ਕੈਦੀ ਚਸ਼ਮਦੀਦ ਰਾਣਾ ਪ੍ਰਤਾਪ ਨੇ ਕਿਹਾ ਕਿ ਜਦੋਂ ਗੋਲੀਆਂ ਚੱਲੀਆਂ ਤਾਂ ਉਸ ਨੇ ਮੂੰਹ ਥੱਲੇ ਕਰ ਲਿਆ ਸੀ, ਜਿਸ ਕਾਰਨ ਉਹ ਉਹਨਾਂ ਦੀਆਂ ਸ਼ਕਲਾਂ ਨਹੀਂ ਪਹਿਚਾਨ ਸਕਦਾ। ਉਸ ਨੇ ਸਿਰਫ ਗੋਲੀਆਂ ਦੀਆਂ ਹੀ ਆਵਾਜ਼ਾਂ ਸੁਣੀਆਂ ਸਨ। ਪੁਲਿਸ ਨੇ ਕੇਸ ਵਿੱਚ Vicky Gondar, ਪ੍ਰੇਮਾ ਲਾਹੌਰੀਆ, ਗੁਰਪ੍ਰੀਤ ਸਿੰਘ ਸੇਖੋਂ, ਕੁਲਪ੍ਰੀਤ ਸਿੰਘ ਨੀਟਾ, ਰਮਨੀਕ ਰੰਮੀ, ਕਰਮਜੀਤ ਸਿੰਘ ਸਾਬਾ, ਤੀਰਥ ਢਿਲਵਾਂ, ਗੁਰਪ੍ਰੀਤ ਉਰਫ ਸੋਨੂ ਬਾਬਾ, ਪਵਿੱਤਰ ਸਿੰਘ, ਰਮਨਦੀਪ ਘੁੱਗੀ, ਜੈਪਾਲ, ਸੰਦੀਪ ਪਹਿਲਵਾਨ ਅਤੇ ਅਸਲਮ ਨੂੰ ਮੁਲਜ਼ਮ ਬਣਾਇਆ ਸੀ। ਇਨ੍ਹਾਂ ਗੈਂਗਸਟਰਾਂ ਵਿੱਚੋਂ Vicky Gondar ਅਤੇ ਪ੍ਰੇਮਾ ਲਾਹੌਰੀਆ ਦਾ ਪੁਲਿਸ ਨੇ 26 ਜਨਵਰੀ 2018 ਨੂੰ ਐਨਕਾਊਂਟਰ ਕਰ ਦਿੱਤਾ ਸੀ, ਜਦਕਿ ਜੈਪਾਲ, ਸੰਦੀਪ ਪਹਿਲਵਾਨ, ਅਸਲਮ ਗ੍ਰਿਫਤਾਰ ਨਹੀਂ ਹੋ ਸਕੇ।
ਮਲੋਟ ਦਾ।
ਹਾਂਜੀ ਹਾਂਜੀ। ਕਹਿੰਦਾ ਜਿਹਨੇ ਮੇਰਾ ਭਾਈ ਮਾਰਿਆ ਤੇ ਮੈਂ ਤਾਂ ਉਹਨੂੰ ਮਾਰ ਚੱਲਿਆ ਜੀ, ਤੁਹਾਨੂੰ ਕੋਈ ਨਹੀਂ ਕਿਹਾ।
ਤੇ ਮਾਰਨ ਤੋਂ ਬਾਅਦ ਤੁਹਾਨੂੰ ਕੁਝ ਕਹਿ ਕੇ ਗਏ ਜਿਹੜੇ ਬੰਦਿਆਂ ਨੇ ਮਾਰਿਆ?
ਕਾਲਵਾ ਸੁੱਕਾ ਕਾਲਵਾ। ਉਹ ਇਹੀ ਕਹਿੰਦੇ ਕਹਿ ਦਿਓ ਮੈਂ ਗੌਂਡਰ ਆ।
ਕਿੱਥੇ ਦਾ?
ਮਲੋਟ ਤੋਂ, ਮਲੋਟ ਤੋਂ।
ਦੱਸ ਦਈਏ ਕਿ 21 ਜਨਵਰੀ 2015 ਨੂੰ ਅਦਾਲਤ ਵਿੱਚ ਪੇਸ਼ੀ ਤੋਂ ਬਾਅਦ ਪੁਲਿਸ gangster ਸੁੱਖਾ ਕਾਹਲਵਾਂ ਨੂੰ ਨਾਭਾ ਜੇਲ੍ਹ ਵਾਪਸ ਲੈ ਕੇ ਜਾ ਰਹੀ ਸੀ ਤਾਂ ਕੁਝ ਬਦਮਾਸ਼ਾਂ ਨੇ ਪੁਲਿਸ ਦੇ ਸਾਹਮਣੇ ਹੀ ਫਗਵਾੜਾ ਵਿੱਚ ਪੈਂਦੇ ਨੈਸ਼ਨਲ ਹਾਈਵੇ ਤੇ ਸੁੱਖਾ ਕਾਹਲਵਾਂ ਨੂੰ ਗੋਲੀਆਂ ਨਾਲ ਭੁੰਨ ਦਿੱਤਾ ਸੀ।
वेपन तक चेंज हो गए, वेपन तक केस प्रॉपर्टी में सही नहीं निकले।
Okay. ओके।
एंड उसके बाद जो भी विटनेस आया, जो प्राइवेट विटनेस तक आए, वो जो विटनेसेस आए सारे, उन्होंने भी यही कहा कि ये लोग नहीं है।
हम्म। ओके।
प्लस पुलिस ने गलत किया। और इंटरेस्टिंग चीज़ ये थी कि सर जो गाड़ी इन्होंने रिकवरीज में दिखाई वो इंस्पेक्टर इंद्रजीत के पास से मिली, एसटीएफ। आपको याद होगा इंस्पेक्टर इंद्रजीत के ऊपर एक एफआईआर हुई थी, एसटीएफ ने की थी।
एसटीएफ इंद्रजीत। जी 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 बिल्कुल।
इंटरेस्टिंग गाड़ी उसके पास से मिलती है, फिर यहाँ रोजनामचे में एंट्रियां चेंज हो जाती हैं, रजिस्टर नंबर 19 में एंट्रियां बदल दी जाती है।
हम्म हम्म।
लाइक हर केस प्रॉपर्टी में टेम्परिंग, कोई भी चीज ऐसी नहीं थी जो कि पुलिस प्रूव कर पाती।
ओके।
असले तक मतलब इनके कुछ बोलते कुछ है, कागजों में कुछ और, पार्सल आते कुछ और।
ओके। ओके।
मतलब ऐसा झूठा केस बनाना ही था तो इतने 5 साल जो इनके बर्बाद किए हैं उनका तो कोई कुछ कर नहीं सकता।
जी जी। वैसे ये झूठा केस बनाने का कोई मेन मोटिव क्या था?
बेसिकली तो फेक एनकाउंटर पुलिस का क्लेम कर रहे हैं वो कि पुलिस का फेक एनकाउंटर था ये, लेकिन उन्होंने एक सेट ऑफ पैटर्न्स उठा लिए, बंदे उठा लिए कि जिनके ऊपर कोई केसेस होंगे पहले, कि उनका कुछ उनको खाना पूर्ति करनी थी, लेकिन फेक एनकाउंटर पुलिस का।
कि जी। इस केस में दो बंदे मारे भी जा चुके हैं एनकाउंटर में।
हमने प्ली भी यही ली हुई थी।
तो Vicky,
ਕੀ ਕੌਣ?
नहीं, वो भी हम लोग तो वो गंगानगर में चल रहा है, अदरवाइज हम तो वो भी यही क्लेम कर रहे हैं कि वो फेक एनकाउंटर ही था।
वो भी फेक एनकाउंटर।
यस, वो चलो गंगानगर में इन्वेस्टिगेशन चल रही है, वो अलग इशू है।
ਇਸ ਕਤਲ ਕੇਸ ਦਾ ਮਾਸਟਰਮਾਈਂਡ Vicky Gondar ਨੂੰ ਦੱਸਿਆ ਗਿਆ ਸੀ ਅਤੇ ਕਿਹਾ ਗਿਆ ਸੀ ਕਿ ਜਿਸ ਸਮੇਂ ਸੁੱਖਾ ਕਾਹਲਵਾਂ ਦਾ ਕਤਲ ਹੋਇਆ, ਕਤਲ ਕਰਨ ਵਾਲਿਆਂ ਨੇ ਸੁੱਖਾ ਕਾਹਲਵਾਂ ਦੀ ਲਾਸ਼ ਦੇ ਕੋਲ ਖੜੇ ਹੋ ਕੇ ਭੰਗੜਾ ਵੀ ਪਾਇਆ ਸੀ। ਇਹ ਘਟਨਾ ਸਾਲ 2015 ਵਿੱਚ ਹੋਈ ਸੀ। ਅਦਾਲਤ ਵਿੱਚ ਕੇਸ ਚੱਲਿਆ, ਪਰ ਮਾਮਲੇ ਦੇ ਮੁੱਖ ਗਵਾਹ ਨੇ ਕਿਸੇ ਨੂੰ ਵੀ ਪਹਿਚਾਨਣ ਤੋਂ ਇਨਕਾਰ ਕਰ ਦਿੱਤਾ, ਜਿਸ ਤੇ ਕਈ ਸਵਾਲ ਇਸ ਮਾਮਲੇ ਵਿੱਚ ਖੜੇ ਹੁੰਦੇ ਨੇ। ਹਾਲਾਂਕਿ ਕਿਆਸ ਇਹ ਵੀ ਲਗਾਏ ਜਾ ਰਹੇ ਨੇ ਕਿ ਪੁਲਿਸ ਵੱਲੋਂ ਹੀ ਸੁੱਖਾ ਕਾਹਲਵਾਂ ਦਾ ਫੇਕ ਐਨਕਾਊਂਟਰ ਕਰਕੇ ਇਸ ਨੂੰ ਕਤਲ ਦਾ ਰੂਪ ਦਿੱਤਾ ਗਿਆ ਸੀ ਅਤੇ ਇਹਨਾਂ ਗੈਂਗਸਟਰਾਂ ਨੂੰ ਝੂਠੇ ਕੇਸ ਦੇ ਵਿੱਚ ਫਸਾਇਆ ਗਿਆ ਸੀ, ਕਿਉਂਕਿ ਇਸ ਕਤਲ ਕੇਸ ਵਿੱਚ ਲੋੜੀਂਦੀ ਕਾਰ ਸਕਾਰਪੀਓ Punjab Police ਦੇ ਇੱਕ ਮੁਲਾਜ਼ਮ ਤੋਂ ਹੀ ਬਰਾਮਦ ਕੀਤੀ ਗਈ ਸੀ। ਸੁੱਖਾ ਕਾਹਲਵਾਂ ਦਾ ਮਰਡਰ ਕਰਨ ਤੋਂ ਬਾਅਦ ਹੀ Vicky Gondar ਵੀ ਚਰਚਾ ਵਿੱਚ ਆਇਆ ਸੀ। ਚਰਚਾ ਸੀ ਕਿ ਪਹਿਲਾਂ Vicky Gondar ਨੇ ਪੁਲਿਸ ਦੀ ਗੱਡੀ ਦੇ ਟਾਇਰ ਨੂੰ ਗੋਲੀ ਨਾਲ ਫਾਇਰ ਮਾਰ ਕੇ ਫਾੜਿਆ ਅਤੇ ਫਿਰ ਗੱਡੀ ਰੋਕ ਕੇ ਸੁੱਖਾ ਕਾਹਲਵਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ। ਬਹਰਹਾਲ, ਇਹਨਾਂ ਮੁਲਜ਼ਮਾਂ ਦੇ ਬਾਇੱਜ਼ਤ ਬਰੀ ਹੋਣ ਤੋਂ ਬਾਅਦ ਇਸ ਕੇਸ ਦੇ ਵਿੱਚ ਕਈ ਸਵਾਲ ਖੜੇ ਹੁੰਦੇ ਨੇ। ਹੁਣ ਪੁਲਿਸ ਨੂੰ ਵੀ ਇਸ ਮਾਮਲੇ ਵਿੱਚ ਆਪਣੀ ਸਫਾਈ ਜ਼ਰੂਰ ਦੇਣੀ ਚਾਹੀਦੀ ਹੈ। Bureau report, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।